ਸਾਡੇ ਨਾਵਾਂ ਦੇ ਨਾਲ ਸਿੰਘ ਲੱਗਾ। ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਹੈ। ਸਿੰਘ ਦਾ ਮਤਲਬ ਹੈ ਸ਼ੇਰ। ਔਰ ਅਸੀਂ ਕਿਸੇ ਕੋਲੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ। ਤਾਂ ਹੀ ਲੋਕ ਉਸ ਡਰ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ, ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ। ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਝ ਲੋਕ ਡਰੇ, ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ। ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ, ਇਹਦੇ ਖਿਲਾਫ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ।
ਕਿ ਤੁਸੀਂ ਕਿਹਾ ਸਿੰਘ, ਸੁਖਬੀਰ ਬਾਦਲ ਵੀ ਤੇ ਸਿੱਖ ਹੀ ਹੈ।
ਸਿੱਖ ਹੀ ਹੈ ਤਾਂ ਭੁਲੇਖਾ ਖਾ ਜਾਂਦਾ ਨਾ ਉਹ। ਉਹ ਪਤਾ ਨਹੀਂ ਕਿਹੜਾ ਸਿੱਖ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ। ਸਿੰਘ ਹੈ ਸਾਡੇ ਨਾਲ ਲਫ਼ਜ਼। ਪਹਿਲੀ ਗੱਲ ਤੇ ਕੋਈ ਪੰਜਾਬੀ ਵੀ ਨਹੀਂ ਡਰਦਾ। ਸਿੱਖ ਡਰ ਸਕਦੇ ਕਿਸੇ ਕੋਲੋਂ?
ਉਹ ਕਹਿੰਦੇ ਸਾਡੇ ਨਾਮ, ਉਹਨਾਂ ਕਹਿੰਦੇ ਸਾਡੇ ਨਾਮ ਪਿੱਛੇ ਵੀ ਸਿੰਘ ਲੱਗਦਾ, ਸੁਖਬੀਰ ਸਿੰਘ ਬਾਦਲ ਕਹਿੰਦੇ ਆ।
ਉਹ ਲਾਉਣਾ ਤਾਂ ਨਹੀਂ ਚਾਹੀਦਾ ਉਹਨਾਂ ਨੂੰ ਜਿੱਦਾਂ ਦੇ ਉਹ ਕੰਮ ਕਰਦੇ, ਪਰ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ, ਡਰਾਉਣ ਦਾ ਕੰਮ ਕੀਤੇ ਜਿੱਦਾਂ, ਸਰ ਬਿਲਕੁਲ ਨਹੀਂ ਡਰਦੇ।
ਠੀਕ ਹੈ ਜੀ।
ਅਸੀਂ ਨਾ ਕਿਸੇ ਨੂੰ ਡਰਾਉਂਦੇ ਹਾਂ, ਨਾ ਡਰਾਂਗੇ। ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਅਸੀਂ ਕਹਿੰਦੇ ਇਲੈਕਸ਼ਨ ਆ, ਪਿਆਰ ਨਾਲ ਜਾਓ, ਆਪਣੀ ਪਾਰਟੀ ਦਾ ਪ੍ਰੋਗਰਾਮ ਦਿਓ, ਪਿਆਰ ਨਾਲ ਜਾ ਕੇ ਲੋਕਾਂ ਨੂੰ ਕਨਵਿੰਸ ਕਰੋ, ਜਿਹੜਾ ਕਨਵਿੰਸ ਹੁੰਦਾ ਉਹ ਤੋਂ ਵੋਟਾਂ ਲਓ। ਕਿੱਦਾਂ ਦੇ ਲੋਕ ਲਿਆਂਦੇ ਸੁਖਬੀਰ ਨੇ? ਮੈਂ ਤਾਂ ਅਕਾਲੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ, ਜਥੇਦਾਰ ਮੋਹਨ ਸਿੰਘ ਦੀ ਧਰਤੀ ਸੀਗੀ ਤਰਨਤਾਰਨ ਹਲਕਾ, ਜਥੇਦਾਰ ਪ੍ਰੇਮ ਸਿੰਘ ਲਾਲਪੁਰੇ ਦੀ ਧਰਤੀ ਸੀਗੀ, ਜਥੇਦਾਰ ਊਧਮ ਸਿੰਘ ਨਾਗੋਕੇ ਉੱਥੇ ਸੀਗਾ, ਜਥੇਦਾਰ ਮੇਜਰ ਸਿੰਘ ਉੱਗੋਕੇ, ਕਿਤੇ ਕਿਹੜਾ ਵੱਡੇ ਲੀਡਰ ਸੀਗੇ ਉੱਥੇ। ਅੱਜ ਤੁਸੀਂ ਕਿਹਨਾਂ ਨੂੰ ਲੈ ਆਏ ਹੋ ਯਾਰ? ਕਿਹਨਾਂ ਨੂੰ ਟਿਕਟਾਂ ਦੇ ਦਿਓ? ਤੁਹਾਨੂੰ ਟਿਕਟ ਕਹਿੰਦੇ ਕੀ ਹੈ? ਕਹਿੰਦੇ ਜੀ ਬੜ੍ਹਾਵਾ ਵੱਧ ਗਿਆ, 27 ਵੱਲ ਵਧਾਂਗੇ। ਉਹ ਭਲਿਓ ਮਾਨਸੋ, ਤੁਹਾਨੂੰ ਤੇ ਤਰਨਤਾਰਨ ਦੇ ਵਿੱਚੋਂ ਬੰਦਾ ਨਹੀਂ ਲੱਭਾ ਟਿਕਟ ਦੇਣ ਵਾਲਾ। ਤੁਹਾਡੀ ਤਰਨਤਾਰਨ ਦੇ ਵਿੱਚੋਂ ਕਿਸੇ ਨੇ ਟਿਕਟ ਨਹੀਂ ਲਈ। ਤੁਸੀਂ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਵਿੱਚ ਉਤਾਰਿਆ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ। ਸੋ ਮੈਂ ਇਹ ਤੁਹਾਡੇ ਰਾਹੀਂ ਮਤਲਬ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦੁਬਾਰਾ ਕੋਈ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ। ਇਹ ਵਿਸ਼ਾ ਬਹੁਤ ਵੱਡਾ ਵਿਸ਼ਾ। ਜੇ ਸਰ ਸਾਡੇ ਉਮੀਦਵਾਰ ਨੂੰ, ਹਰਮੀਤ ਸਿੰਘ ਸੰਧੂ ਨੂੰ ਸਿੱਧੀ ਕਾਲ ਕਰਕੇ ਥ੍ਰੈਟ ਕਰਦੇ ਆ, ਤੇ ਤੁਸੀਂ ਸਮਝ ਲਓ ਕਿ ਕਿੰਨੀ ਨਾਜ਼ੁਕ ਸਥਿਤੀ ਹੈ। ਕੌਣ ਬੰਦੇ? ਸੁਖਬੀਰ ਦੱਸੇ ਕੌਣ ਬੰਦੇ ਸੀਗੇ? ਸੁਖਬੀਰ ਜਵਾਬ ਦੇ ਪੰਜਾਬ 'ਚ, ਕਿ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਹੈ ਕਿ ਅੱਜ ਆ ਥੋੜਾ ਬਹੁਤਾ ਬਚਿਆ ਅਕਾਲੀ ਦਲ ਉਹਦਾ ਪ੍ਰਧਾਨ ਹੈ? ਕਿਹਦਾ ਪ੍ਰਧਾਨ ਹੈ? ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ। ਕਿਉਂ ਨਹੀਂ ਉੱਥੇ ਅਕਾਲੀ ਦਲ ਦਾ ਕੋਈ ਬੰਦਾ ਲੱਭਾ ਜੀ? ਕਿਉਂ ਨਹੀਂ ਉੱਥੇ ਬੰਦਾ ਮਿਲਿਆ? ਉਹ ਤਾਂ ਕਹਿੰਦੇ ਸਾਡਾ ਪੰਥਕ ਹਲਕਾ ਸੀਗਾ, ਕੋਈ ਬੰਦਾ ਨਹੀਂ ਮਿਲਿਆ ਸਾਨੂੰ।